ਸੀਸ ਦਿੱਤਾ ਉਹਨਾਂ ਨੇ ਧਰਮ ਦੀ ਖਾਤਰ, ਨਾ ਈਨ ਮੰਨੀ ਤੇ ਨਾ ਸਿਰ ਹਾਰਿਆ। ਆਪਣੀ ਸ਼ਹਾਦਤ ਦੇ ਕੇ ਲੱਖਾਂ ਨੂੰ ਬਚਾਇਆ, ਆਪਣੀ ਸ਼ਹਾਦਤ ਦੇ ਕੇ ਲੱਖਾਂ ਨੂੰ ਬਚਾਇਆ। ਜ਼ਾਲਮ ਦੇ ਹੰਕਾਰ ਨੂੰ ਸੀ ਉਹਨਾਂ ਮਾਰਿਆ। ਸੰਤ ਸਰੂਪ, ਅਡੋਲ ਚਿੱਤ, ਗੰਭੀਰ ਤੇ ਸੀ ਉਹਨਾਂ ਦਾ ਨਿਰਭੈ ਸੁਭਾਅ। ਮਜਲੂਮ ਲਈ ਜ਼ੁਲਮ ਦੇ ਖਿਲਾਫ ਲੜੇ ਤੇ ਖੜੇ, ਮਜਲੂਮ ਲਈ ਜ਼ੁਲਮ ਦੇ ਖਿਲਾਫ ਲੜੇ ਤੇ ਖੜੇ ਸੀ ਉਹ ਸਦਾ। ਸਾਦਾ ਜੀਵਨ ਜਿਉਣ ਵਾਲੇ, ਸਾਦਾ ਜੀਵਨ ਜਿਉਣ ਵਾਲੇ, ਬੜੇ ਸੀ ਉਹਨਾਂ ਦੇ ਉੱਚ ਵਿਚਾਰ। ਪਰਮਾਤਮਾ ਦਾ ਸਿਮਰਨ ਕਰਿਆ ਉਹਨਾਂ ਨੇ, ਪਰਮਾਤਮਾ ਦਾ ਸਿਮਰਨ ਕਰਿਆ ਉਹਨਾਂ ਨੇ ਇੱਕ ਭੋਰੇ ਵਿੱਚ ਬੈਠ ਕੇ ਲਗਾਤਾਰ ਵੀਹ ਸਾਲ। ਡਰਨ ਵਾਲਾ ਕਾਇਰ, ਡਰਨ ਵਾਲਾ ਕਾਇਰ ਤੇ ਡਰਾਉਣ ਵਾਲਾ ਹੁੰਦਾ ਜ਼ਾਲਮ, ਡਰਨ ਵਾਲਾ ਕਾਇਰ ਤੇ ਡਰਾਉਣ ਵਾਲਾ ਹੁੰਦਾ ਜ਼ਾਲਮ। ਇਹ ਸੰਦੇਸ਼ ਦਿੱਤਾ ਸੀ ਸ਼੍ਰੀ ਗੁਰੂ ਤੇਗ ਬਹਾਦਰ। ਧਰਮ ਦੀ ਰੱਖਿਆ ਕਰਕੇ, ਧਰਮ ਦੀ ਰੱਖਿਆ ਕਰਕੇ ਉਹ ਅਖਵਾਏ ਸੀ ਹਿੰਦ ਦੀ ਚਾਦਰ, ਉਹ ਅਖਵਾਏ ਸੀ ਹਿੰਦ ਦੀ ਚਾਦਰ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ।